Dilbag Singh son of Jagir Singh, ਇਹ ਆਪਣੇ ਤਿੰਨ ਚਾਰ ਸਾਥੀਆਂ ਦੇ ਨਾਲ ਏਅਰਪੋਰਟ ਦਿੱਲੀ ਤੋਂ ਵਾਪਸ ਆਪਣੇ ਪਿੰਡ ਕਲਸੀਆਂ ਖੁਰਦ ਨੂੰ ਆ ਰਹੇ ਸੀ ਤੇ ਭਿੱਖੀਵਿੰਡ ਤੋਂ ਇਹਨਾਂ ਦੇ ਪਿੱਛੇ ਇੱਕ ਸਵਿਫਟ ਕਾਰ ਚਿੱਟੇ ਰੰਗ ਦੀ ਲੱਗੀ, ਜਿਨ੍ਹਾਂ ਨਾਰਲੇ ਪਿੰਡ ਦੇ ਬਰਾਬਰ ਪਿੱਛੇ ਵਾਲੀ ਵਾਰੀ ਦੇ ਵਿੱਚ ਲੱਗੀ। ਤੇ ਜਦੋਂ ਉਹਨਾਂ ਨੇ ਚੈੱਕ ਕੀਤਾ ਤੇ ਇਹ ਚੰਦਨਪ੍ਰੀਤ ਸਿੰਘ ਸੀਗਾ, ਜਿਹੜਾ ਵਾਂ ਤਾਰਾ ਸਿੰਘ ਦਾ ਰਹਿਣ ਵਾਲਾ। ਬੇਸਿਕਲੀ ਇਹ ਜਿਹੜੇ DAV school ਦੇ ਵਿੱਚ ਸਟੂਡੈਂਟ ਸੀਗੇ। ਲਾਸਟ ਈਅਰ ਇਹਨਾਂ ਨੇ ਪਲੱਸ 2 ਕੀਤੀ ਆ ਮਾਰਚ 25 ਦੇ ਵਿੱਚ। ਤੇ ਕਿਸੇ ਇੰਸਟਾ ਦੀ ਆਈਡੀ ਨੂੰ ਲੈ ਕੇ, ਕਿਸੇ ਲੜਕੀ ਦੀ ਇੰਸਟਾ ਦੀ ਆਈਡੀ ਨੂੰ ਲੈ ਕੇ ਇਹਨਾਂ ਦਾ ਪਹਿਲਾਂ ਮਾਮੂਲੀ ਤਕਰਾਰਬਾਜ਼ੀ ਹੋਈ ਸੀ, ਜਿਸ ਦਾ ਪਿੰਡ ਦੇ ਮੋਹਤਬਰ ਬੰਦਿਆਂ ਨੇ ਰਾਜੀਨਾਮਾ ਕਰਾ ਦਿੱਤਾ ਸੀ। ਪਰੰਤੂ ਇਸੇ ਰੰਜਿਸ਼ ਦੇ ਵਿੱਚ ਕੱਲ ਜਿਹੜਾ ਯੂਕੇ ਹੋਟਲ ਹੈਗਾ ਵਾ ਘਿਓ ਮੰਡੀ ਚੌਂਕ ਦੇ ਵਿੱਚ, ਇਹ ਚੰਦਨਪ੍ਰੀਤ ਆਪਣੇ ਕੁਝ ਸਾਥੀਆਂ ਨਾਲ ਉੱਥੇ ਕਮਰਾ ਲੈਣ ਗਿਆ। ਉਹਨੂੰ ਉੱਥੇ ਜਾ ਕੇ ਪਤਾ ਲੱਗਾ ਵੀ ਇਹ ਜਿਹੜਾ ਦਰਬਾਰਾ ਸਿੰਘ ਦੇ ਕਜ਼ਨ ਦਾ ਹੋਟਲ ਹੈ। ਉੱਥੇ ਉਹਦੇ ਨਾਲ ਤੂੰ ਤੂੰ ਮੈਂ ਮੈਂ ਕਰਨੀ ਸ਼ੁਰੂ ਕਰ ਦਿੱਤੀ ਤੇ ਇਹਨਾਂ ਦਾ ਆਪਸੀ ਝਗੜਾ ਹੋਇਆ, ਜਿਸ ਸੰਬੰਧੀ ਇਹਨਾਂ ਨੇ ਬੀ ਡਿਵੀਜ਼ਨ ਥਾਣੇ 'ਚ ਵੀ ਦਰਖਾਸਤ ਵੀ ਦਿੱਤੀ। ਉਸ ਝਗੜੇ ਦੀ ਰੰਜਿਸ਼ ਨੂੰ ਮੱਦੇਨਜ਼ਰ ਰੱਖਦੇ ਹੋਏ ਜਦੋਂ ਉਹਨਾਂ ਨੇ ਇਹ ਜਿਹੜਾ ਚੰਦਨਪ੍ਰੀਤ ਭਿੱਖੀਵਿੰਡ ਖਲੋਤਾ ਸੀ, ਇਹਨੇ ਗੱਡੀ ਜਾਂਦੀ ਵੇਖੀ ਤੇ ਪਿੱਛਾ ਕਰਕੇ ਇਹਦੀ ਫਾਇਰਿੰਗ ਕੀਤੀ, ਜਿਸ ਸੰਬੰਧੀ ਥਾਣੇ ਆਪਣਾ ਖਾਲੜਾ ਵਿਖੇ FIR number 16 under section 109 ਤੇ 125 ਤੇ 3(5) ਤੇ ਆਰਮਜ਼ ਐਕਟ ਦੀਆਂ ਧਾਰਾਵਾਂ ਥੱਲੇ ਪਰਚਾ ਦਰਜ ਕਰ ਲਿਆ ਤੇ ਇਸ ਨੂੰ ਗ੍ਰਿਫਤਾਰ ਕਰਨ ਲਈ ਪਾਰਟੀਆਂ ਬਣਾ ਲਈਆਂ ਤੇ ਜਲਦ ਤੋਂ ਜਲਦ ਇਹਨੂੰ ਤੇ ਇਹਦੇ ਜਿਹੜਾ ਡਰਾਈਵਰ ਸਾਥੀ ਆ, ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਊਗਾ ਤੇ ਇਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।